ਇਹ ਕਿੱਦਾਂ ਪਾਏ ਦੋਏ ਤੇ ਤੇ ਤਿੰਨ ਤਿੰਨ ਸਰੀਏ ਕਿੱਦਾਂ ਪਾਏ ਫਿਰ ਵਿੱਚ? ਤਿੰਨ ਸਰੀਏ ਪਾਉਂਦੇ ਨੇ ਬੀਮ ਦੇ ਵਿੱਚ, ਕਿਉਂ ਹੱਥ ਬੋਲਾਂ? ਇਹ ਦੇਖੋ, ਇਹਨੇ ਦੁਨੀਆ ਮਾਰ ਦੇਣੀ ਸੀ ਇੱਥੇ। ਪਾਏ ਦਾ ਕੱਖ ਨਹੀਂ, ਦਸ ਇੱਕ ਦਾ ਮਸਾਲਾ ਲਾਇਆ ਦਾ ਸਾਰੇ ਨੇ। ਏਟੀ ਵੀ ਸਰ ਦੇਖੋ ਤੇਰੇ, ਇਹ ਜਿਹੜੀ ਇੱਟ ਲਾਈ ਦੀ ਹੈ, ਦੋ ਮੀਟਰ ਲਾਈ ਦੀ ਹੈ, ਬਿਲਕੁਲ ਪੀਲੀ ਇੱਟ ਲਾਈ ਦੀ ਹੈ ਸਾਰੇ ਇੱਟ।
ਇੰਨੀਆਂ ਇੱਟਾਂ ਕਿਸੇ ਬੰਦੇ ਤੇ ਪੈਂਦੀਆਂ, ਮਜ਼ਦੂਰ ਤੇ ਪੈ ਜਾਂਦੀਆਂ, ਮਜ਼ਦੂਰ ਮਰ ਜਾਂਦਾ ਤੇ ਫਿਰ
ਸਾਨੂੰ ਸਾਨੂੰ ਪੈਸਾ ਨਹੀਂ ਚਾਹੀਦਾ ਸਾਰੇ ਇੱਥੇ।
ਕੰਮ ਬੰਦ ਚਾਹੀਦਾ ਸਾਨੂੰ, ਕੰਮ ਬੰਦ ਚਾਹੀਦਾ।
ਕੰਮ ਬੰਦ ਹੋਵੇ।
ਜਿਹਨੇ ਇਨਕੁਆਰੀ ਕਰਾਈਏ, ਫਿਰ ਕੰਮ ਸਟਾਰਟ ਕਰਾਂਗੇ।
ਬੇਸ ਬਿਲਕੁਲ ਜ਼ੀਰੋ ਹੈਗਾ ਇਹਦਾ। ਇਹਨੂੰ ਗਰਾਊਂਡ ਤੋਂ ਹੀ ਗਰਾਊਂਡ ਤੋਂ ਹੀ ਮਤਲਬ ਜ਼ੀਰੋ ਮਟੀਰੀਅਲ ਲਾਉਣਾ ਸ਼ੁਰੂ ਕੀਤਾ ਹੋਇਆ ਇਹਦੇ।
ਸਾਰੇ ਠੇਕੇਦਾਰ ਨੇ ਸਾਨੂੰ ਦਿੱਤੀ ਹੈ ਧਮਕੀ ਹੈ, ਜਿੱਥੇ ਜ਼ੋਰ ਲੱਗਦਾ ਲਾ ਲਓ, ਅਸੀਂ ਕਿਸੇ ਕੋਲੋਂ ਨਹੀਂ ਡਰਦੇ। ਮੈਂ ਕਟਾਰੂ ਚੱਕ ਦਾ ਬੰਦਾ, ਮੈਂ ਨਹੀਂ ਡਰਦਾ ਕਿਸੇ ਕੋਲੋਂ।
ਕੋਈ ਜੀ ਮਟੀਰੀਅਲ ਮਾੜਾ, ਦੀਵਾਰ ਦੀ ਹਾਈਟ ਬੜੀ ਸੀਗੀ, ਗਿੱਲੀ ਦੀਵਾਰ ਸੀਗੀ, ਉਹਦੇ ਕਰਕੇ ਡਿੱਗਿਆ। ਬਾਕੀ ਅਸੀਂ ਕਿਹਾ ਜੋ ਇਹਦਾ ਕੋਈ ਇਹਦੇ 'ਚ ਕਮੀ ਪੇਸ਼ੀ ਹੈਗੀ, ਉਹਨੂੰ ਆਪਾਂ ਦੂਰ ਕਰ ਦਿਆਂਗੇ।
ਵੀ ਕਹਿਣਾ ਹੈਗਾ ਕਿ ਜਿਹੜੇ ਇੱਥੇ ਰੇਤਾ ਲਾਇਆ ਜਾਏ ਇੱਥੇ ਹੀ ਕਿਸੇ ਫੁੱਟ ਇੱਥੇ ਹੀ ਲਾਇਆ ਜਾਏਗਾ।
ਇਹ ਬਿਲਕੁਲ ਝੂਠ ਹੈ ਜੀ। ਤੁਹਾਡੇ ਸਾਹਮਣੇ ਹੁਣੇ ਵੀ ਮਟੀਰੀਅਲ ਆ ਜਾਣਾ ਟਰਾਲੀ। ਇਸ ਲਈ ਜੋ ਮਰਜ਼ੀ ਬੋਲ ਸਕਦੇ ਜੀ, ਮੈਂ ਕੀ ਕਹਿ ਸਕਦਾ।
ਹੈਗਾ ਕਿ ਜੋ ਇਹਨਾਂ ਨੇ ਮਟੀਰੀਅਲ ਯੂਜ਼ ਕੀਤਾ, ਕੰਟਰੈਕਟਰ ਵੱਲੋਂ ਜੋ ਮਟੀਰੀਅਲ ਯੂਜ਼ ਕੀਤਾ ਗਿਆ, ਤੁਸੀਂ ਬੀਮ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਹਵਾ ਦੇ ਨਾਲ ਹੀ ਉਖੜ ਗਈ ਔਰ ਹੱਥ 'ਚ ਅਸੀਂ ਮਟੀਰੀਅਲ ਪਕੜ ਕੇ ਦੇਖਿਆ, ਉਹ ਹੱਥ ਨਾਲ ਹੀ ਚੂਰ-ਚੂਰ ਹੋ ਰਿਹਾ। ਅਤੇ ਕਿਆ ਲਾਲਚੰਦ ਕਟਾਰੂਚੱਕ ਜੀ ਜਾਂ ਉਹਨਾਂ ਦੇ ਬੰਦੇ ਇੱਥੇ ਆ ਕੇ ਚੈੱਕ ਨਹੀਂ ਕਰ ਰਹੇ ਕਿ ਹਾਂਜੀ ਇਸ ਕੰਮ ਦਾ ਕਿੰਨਾ ਵਿਕਾਸ ਹੋ ਰਿਹਾ?
ਇੱਥੇ ਜਦੋਂ ਫਸਟ ਟਾਈਮ ਨਵਾਂ ਨਵਾਂ ਕੰਮ ਸ਼ੁਰੂ ਹੋਇਆ ਤੇ ਮੈਂ ਇਹਨਾਂ ਨੂੰ ਆ ਕੇ ਪੁੱਛਿਆ ਵੀ ਤੁਸੀਂ ਕੀ ਰੇਸ਼ੋ ਲਾਣ ਦੇ, ਥੱਲੇ ਸੁੱਕੀ ਚਨਾਈ ਕਰੀ ਜਾਂਦੇ ਸੀ, ਤੇ ਕਹਿੰਦੇ ਅਸੀਂ ਇੱਕ ਦਸ ਦੀ ਰੇਸ਼ੋ ਲਾਣ ਦੇ ਹਾਂ। ਫਿਰ ਮੈਂ ਹੋਰ ਇਹਨਾਂ ਨਾਲ ਮੇਰੀ ਕੋਈ ਟੈਕਨੀਕਲੀ ਦੋ ਚਾਰ ਗੱਲਾਂ ਹੋਈਆਂ ਤੇ ਇਹ ਦੋਨੇ ਪਾਸੋਂ ਮਤਲਬ ਫੇਲ ਹੀ। ਇਹਨਾਂ ਦਾ ਕੰਟਰੈਕਟਰ ਜਿਹੜਾ ਉਹਨੂੰ ਕੁਛ ਨਹੀਂ ਪਤਾ ਹੈਗਾ। ਜਦੋਂ ਮੈਂ ਇਹਨਾਂ ਦੇ ਬੰਦੇ ਨੂੰ ਜਾ ਕੇ ਆਪ ਵਾਲੇ ਨੂੰ ਕਿਹਾ, ਰ- ਰਾਜੂ ਨੂੰ ਕਿਹਾ ਵੀ ਰਾਜੂ ਭਾਈ, ਇਵੇਂ ਇਵੇਂ ਉੱਥੇ ਘਟੀਆ ਮਟੀਰੀਅਲ ਲਾਣ ਦੇ ਨੇ, ਕੋਈ ਤਰਾਈ ਨਹੀਂ ਕਰਨ ਦੇ, ਸੁੱਕੀ ਇੱਟ ਲਾਣ ਦੇ ਆ, ਕੋਈ ਵਧੀਆ ਮਟੀਰੀਅਲ ਨਹੀਂ ਲਾਣ ਦੇ। ਤੇ ਉਹਨਾਂ ਨੇ ਠੇਕੇਦਾਰ ਨਾਲ ਵੀ ਗੱਲ ਕੀਤੀ ਆ। ਉਹਦੇ ਬਾਅਦ 'ਚ ਇਹ ਮੰਤਰੀ ਸਾਹਿਬ ਕਹਿ ਕੇ ਗਏ ਸੀ ਵੀ ਇੱਥੇ ਦਿ- ਦਿਲ ਬਿਆਸ ਤੇ ਆਪਣਾ ਰਾਜ ਕੁਮਾਰ ਜੀ ਇਹ ਵੀ ਆ ਕੇ ਚੈੱਕ ਕਰਿਆ ਕਰਨਗੇ, ਮੈਂ ਵੀ ਆ- ਆਇਆ ਕਰਾਂਗਾ। ਹੋਰ ਵੀ ਇੱਥੇ ਕੋਈ ਬੰਦਾ ਚੈੱਕ ਕਰਨ ਲਈ ਨਹੀਂ ਆਇਆ। ਇਹ ਰਾਜ ਕੁਮਾਰ ਹੋਰੀ ਇੱਥੇ ਆਉਂਦੇ ਆ ਡੇਲੀ ਡੇਲੀ, ਬੰਦਿਆਂ ਨੂੰ ਆ ਕੇ ਕੰਮ ਤੇ ਬੁਲਾਉਂਦੇ, ਆਪਣੇ ਸਿਫਾਰਸ਼ੀ ਬੰਦੇ ਬੁਲਾਏ। ਲੋਕਲ ਬੰਦੇ ਕਿਸੇ ਨੂੰ ਇੱਥੇ ਕੋਈ ਰੋਜ਼ਗਾਰ ਨਹੀਂ ਮਿਲਿਆ, ਕੋਈ ਨਾ ਕੋਈ ਲੋਕਲ ਮਿਸਤਰੀ ਲੱਗਾ, ਨਾ ਕੋਈ ਲੇਬਰ ਲੱਗਾ। ਇਸ ਕਾਰਨ ਨਹੀਂ ਲੱਗਾ ਕਿਉਂਕਿ ਇੱਥੇ ਘਟੀਆ ਮਟੀਰੀਅਲ ਲੱਗ ਰਿਹਾ।
ਅਗਰ ਵਧੀਆ ਮਟੀਰੀਅਲ ਲਾਉਂਦੇ ਤਾਂ ਇੱਥੋਂ ਲੋਕਲ ਬੰਦੇ ਵੀ ਇਹਨਾਂ ਨੂੰ ਵੀ ਰੋਜ਼ਗਾਰ ਮਿਲ ਜਾਂਦਾ, ਇਹ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਹੀ ਹੋਣ ਦਾ ਕੰਮ ਕਿ ਗਲਤ। ਅੱਜ ਲੋਕਾਂ ਦੇ ਦਿਲ ਦੇ ਵਿੱਚ ਇੰਨਾ ਡਰ ਫੈਲ ਚੁੱਕਿਆ ਕਿ ਉਹ ਇੱਥੇ ਅੱਜ ਜਿਵੇਂ ਕੰਧ ਟੁੱਟੀ ਆ, ਡਰਦੇ ਨੇ ਕਿ ਇਹਦੇ ਅੰਦਰ ਅਸੀਂ ਵੜਾਂਗੇ ਕਿ ਨਹੀਂ ਵੜਾਂਗੇ। ਅੱਜ ਦੇ ਅੱਜ ਦੀ ਡੇਟ ਡੇਟ ਦੇ ਵਿੱਚ ਸਾਰੇ ਘਬਰਾਏ ਹੋਏ ਨੇ ਕਿ ਜਿਹੜਾ ਇਹ ਪੈਲਸ ਬਣ ਰਿਹਾ, ਇਹ ਪੈਲਸ ਬਣ ਰਿਹਾ ਕਿ ਮੌਤ ਦਾ ਘਰ ਬਣ ਰਿਹਾ। ਇਹਦੇ ਵਿੱਚ ਕਿਸੇ ਨਾਲ ਵੀ ਕੋਈ ਖਤਰਨਾਕ ਹਾਦਸਾ ਹੋ ਸਕਦਾ ਸੀ। ਔਰ ਕਿਆ ਜਦੋਂ ਅਸੀਂ ਇੱਕ ਪਿੰਡ ਦੇ ਵਿੱਚ ਸਾਡੇ ਨਾਲਾ ਕੱਢਿਆ ਗਿਆ, ਉਹਦੇ ਵਾਸਤੇ ਪੰਦਰਾਂ ਲੱਖ ਰੁਪਇਆ ਦਿੱਤਾ ਸੀ ਮੰਤਰੀ ਸਾਹਿਬ ਨੇ, ਅਸੀਂ ਬੜਾ ਉਹਨਾਂ ਦਾ ਮਾਣ ਸਤਿਕਾਰ ਕੀਤਾ। ਇਹਨਾਂ ਦੇ ਬੰਦਿਆਂ ਨੇ ਸਾਨੂੰ ਮਤਲਬ ਕਿ ਪਠਾਨਕੋਟ ਤੱਕ ਜੀ ਇਹ ਗਲਤ ਹੈ, ਇਹ ਪੈਪਾਂ ਗਲਤ ਪਈਆਂ, ਦੂਜੀ ਗਲਤ ਪਈਆਂ, ਅੱਜ ਵੀ ਪਾਣੀ ਜਾਣ ਦਾ ਡੇਢ ਕਿਲੋਮੀਟਰ ਨਾਲਾ ਕੱਢਿਆ। ਉਸ ਵੇਲੇ ਇਹਨਾਂ ਦੇ ਬੰਦੇ ਉੱਥੇ ਜਾਂਦੇ ਸੀ, ਸਾਈਨ ਕਰਾਉਂਦੇ ਸੀ ਲੋਕਾਂ ਕੋਲ। ਅੱਜ ਇਹਨਾਂ ਦੇ ਬੰਦੇ ਕਿਉਂ ਨਹੀਂ ਬੋਲਦੇ ਵੀ ਇਹ ਮਾਲ ਸਹੀ ਲੱਗ ਰਿਹਾ ਕਿ ਗਲਤ ਲੱਗ ਰਿਹਾ? ਸਾਡੀ ਇਹੀ ਬੇਨਤੀ ਹੈ ਕਿ ਇਹ ਕੰਮ ਜਿਹੜੇ ਇਹਨੂੰ ਇੱਥੇ ਹੀ ਰੋਕਿਆ ਜਾਵੇ ਜਾਂ ਇਹਨੂੰ ਦਰੁਸਤ ਕੀਤਾ ਜਾਵੇ ਚੰਗੀ ਤਰ੍ਹਾਂ ਨਾਲ, ਮਤਲਬ ਇਹਦੀ ਛਾਣਬੀਣ ਕਰਕੇ ਇਹਨੂੰ ਦੁਬਾਰਾ ਤੋਂ ਸਟਾਰਟ ਕਰਕੇ ਕੀਤਾ ਜਾਏ, ਕਿਉਂਕਿ ਇਹਦੀ ਜਿਹੜੀ ਬੇਸ ਹੈ ਨਾ, ਬੇਸ ਬਿਲਕੁਲ ਜ਼ੀਰੋ ਹੈਗਾ ਇਹਦਾ। ਇਹਨੂੰ ਗਰਾਊਂਡ ਤੋਂ ਹੀ ਗਰਾਊਂਡ ਤੋਂ ਹੀ ਮਤਲਬ ਜ਼ੀਰੋ ਮਟੀਰੀਅਲ ਲਾਉਣਾ ਸ਼ੁਰੂ ਕੀਤਾ ਹੋਇਆ ਇਹਦੇ 'ਚ।
ਮ- ਮਦਨ ਲਾਲ ਆ, ਪਿੰਡ ਮੇਰਾ ਚਾੜਕਾਂ, ਮੈਂ ਪੰਚਾਇਤ ਮੈਂਬਰ ਹਾਂ। ਸਾਰੇ ਜਿਹੜਾ ਕੰਮ ਹੋ ਰਿਹਾ ਬਹੁਤ ਹੀ ਘਟੀਆ ਹੋ ਰਿਹਾ। ਇੱਕ ਨੰਬਰ ਤੇ ਇੱਥੇ ਆਪਣੇ ਅ, ਸੜਕਾਂ ਦੇ ਵਿੱਚ ਪਾਣੀ ਖੜੋ ਜਾਂਦਾ ਤੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਚੜ ਜਾਂਦਾ, ਜਿਹਦੇ ਨਾਲ ਰਸਤੇ ਬਲਾਕ ਹੋ ਜਾਂਦੇ ਆ। ਤੇ ਇਹ ਜਿਹੜਾ ਕੰਮ ਦਾ ਪੈ- ਪੈਲਸ ਦਾ ਕੰਮ ਲਾਇਆ, ਇਹ ਬਿਲਕੁਲ ਜ਼ੀਰੋ ਕਲਾਸ ਦਾ ਕ- ਕੰਮ ਹੋ ਰਿਹਾ। ਇਹ ਬੰਦ ਕਰਾਇਆ ਜਾਏ ਕੰਮ ਮੁੜ ਤੋਂ ਰੱਖ ਕੇ। ਇਹ ਸਾਰੇ ਇੱਥ- ਇੱਥੋਂ ਪੁੱਟ ਕੇ ਜ਼ਮੀਨ ਦੇ ਵਿੱਚੋਂ ਇੱਥੋਂ ਲ- ਲਗਾਈ ਕਰਦੇ ਆ ਰੇਤਾ। ਇਹ ਬਿਲਕੁਲ ਜਿਹੜਾ ਨਾ ਰੇਤਾ ਤੇ ਨਾ ਆਪਣੇ ਮਿੱਟੀ ਹੈ ਜਿਹੜਾ ਲਾ ਲਾਈ ਕਰਦੇ ਇਹਨੂੰ।
ਨਾ ਕਿ ਅੱਜ ਤੁਸੀਂ ਇੱਥੇ ਪਹੁੰਚੇ ਹੋ, ਇੱਥੇ ਤੇ ਠੇਕੇਦਾਰ ਨਾਲ ਤੁਹਾਡੀ ਗੱਲਬਾਤ ਹੋਈ ਹੈ, ਠੇਕੇਦਾਰ ਨੇ ਕੀ ਤੁਹਾਨੂੰ ਜਵਾਬ ਦਿੱਤਾ ਇਹਦੇ ਬਾਰੇ?
ਸਾਰੇ ਠੇਕੇਦਾਰ ਨੇ ਸਾਨੂੰ ਦਿੱਤੀ ਹੈ ਧਮਕੀ ਹੈ, ਜਿੱਥੇ ਜ਼ੋਰ ਲੱਗਦਾ ਲਾ ਲਓ, ਅਸੀਂ ਕਿਸੇ ਕੋਲੋਂ ਨਹੀਂ ਡਰਦੇ। ਮੈਂ ਕਟਾਰੂ ਚੱਕ ਦਾ ਬੰਦਾ, ਮੈਂ ਨਹੀਂ ਡਰਦਾ ਕਿਸੇ ਕੋਲੋਂ।
ਕਿ ਅਸੀਂ ਕਿਹਾ ਜੋ ਇਹਦਾ ਕੋਈ ਇਹਦੇ 'ਚ ਕਮੀ ਪੇਸ਼ੀ ਹੈਗੀ, ਉਹਨੂੰ ਆਪਾਂ ਦੂਰ ਕਰ ਦਿਆਂਗੇ।
ਤੇ ਸਰ, ਇਹਨਾਂ ਦਾ ਵੀ ਕਹਿਣਾ ਹੈਗਾ ਜੀ ਅਸੀਂ ਬੀਮ ਪਾਇਆ ਜਾਏਗਾ ਤੇ ਤਿੰਨ ਤਿੰਨ ਸਰੀਆਂ ਦਾ ਬੀਮ ਪਾਇਆ ਜਾਏਗਾ।
ਦੇਖੋ ਜੀ, ਜਿਹੜੇ ਲਿਟਨ ਬੀਮ ਹੁੰਦੇ ਆ ਫਰੰਟ ਤੇ ਪਏ ਆ, ਫਰੰਟ ਬੈਕ ਤੇ, ਜਿੱਥੋਂ ਮਰਜ਼ੀ ਚੈੱਕ ਕਰ ਸਕਦਾ। ਉਹ ਐਜ਼ ਸਪੋਰਟ ਲਈ ਆਪਾਂ ਉੱਪਰ ਪਾਇਆ, ਉਹ ਕੋਈ ਪੇਡ ਨਹੀਂ ਕਰਨਾ ਮੈਨੂੰ ਡਿਪਾਰਟਮੈਂਟ ਨੇ, ਉਹ ਸਾਈਡ ਤੇ ਹੈਗਾ ਜੀ। ਜਿਹੜੀ ਮੇਰੀ ਫਰੰਟ ਔਰ ਬੈਕ ਤੇ ਆ ਲਿਟਨ ਬੀਮ, ਟਾਈ ਬੀਮ, ਜਿਹੜਾ ਮਰਜ਼ੀ ਚੈੱਕ ਕਰਕੇ ਜਿੱਥੋਂ ਮਰਜ਼ੀ ਉਹਦੀ ਕੰਕਰੀਟ ਸਰੀਆ ਚੈੱਕ ਕੀਤਾ ਜਾ ਸਕਦਾ।
ਇਹ ਆਪਣੇ ਜੰਜ ਘਰ ਜਿਹੜਾ ਕੋਈ ਪੰਚਾਇਤ ਦਾ ਬਣਿਆ ਇੱਥੇ ਗ੍ਰਾਂਟ ਆਈ ਦੀ ਇੱਥੇ।
ਤੇ ਸਰ, ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਿਹੜਾ ਇਹ- ਇਹਦਾ ਇਹ ਵੀ ਕਹਿਣਾ ਹੈਗਾ ਕਿ ਜਿਹੜੇ ਇੱਥੇ ਰੇਤਾ ਲਾਇਆ ਜਾਏਗਾ, ਇੱਥੇ ਹੀ ਕੇਸ ਪੁੱਟ ਕੇ ਇੱਥੇ ਹੀ ਲਾਇਆ ਜਾਏਗਾ।
ਇਹ ਬਿਲਕੁਲ ਝੂਠ ਹੈ ਜੀ, ਤੁਹਾਡੇ ਸਾਹਮਣੇ ਹੁਣੇ ਵੀ ਮਟੀਰੀਅਲ ਆ ਜਾਣਾ ਟਰਾਲੀ, ਇਸ ਲਈ ਜੋ ਮਰਜ਼ੀ ਬੋਲ ਸਕਦੇ ਜੀ, ਮੈਂ ਕੀ ਕਹਿ ਸਕਦਾ।
ਤੇ ਕਿਆ ਮ- ਜਿਹੜਾ ਮਟੀਰੀਅਲ ਬਿਲਕੁਲ ਸਹੀ ਲੱਗਿਆ ਜਾਏਗਾ ਇੱਥੇ?
ਬਿਲ ਬਿਲਕੁਲ ਜੀ। ਤੁਹਾਡੇ ਕੰਧਾਂ ਦੀ ਕੰਧਾਂ ਦੀ ਹਾਈਟ ਬੜੀ ਸੀਗੀ, ਅੰਦਰ ਫੀਲਿੰਗ ਨਹੀਂ ਹੋਈ।
ਤੇ ਸਰ, ਫਿਰ ਕੰਧਾਂ ਡਿੱਗਣ ਦਾ ਕਾਰਨ ਕੀ ਹੋ ਗਿਆ? ਤੇ ਸਰ, ਜੇ ਬਾਈ ਚਾਂਸ ਕੱਲ ਨੂੰ ਇੱਥੇ ਫੰਕਸ਼ਨ ਕੋਈ ਹੁੰਦਾ ਜੇ?
ਤੇ ਇਹਦੇ ਉੱਪਰ ਜਿਹੜੇ ਲੋਡ ਪੈ ਜਾਏਗਾ ਜੀ, ਸ਼ੈੱਡ ਪੈ ਜਾਏਗੀ, ਬਿਲਕੁਲ ਕੰਧ ਤੇ ਭਾਰ ਪੈ ਜਾਏਗਾ ਤੇ ਕਿਤੇ ਨਹੀਂ ਜਾਏਗੀ। ਜਾਂ
ਸਾਡੇ ਚਾਟਕ ਪੰਚਾਇਤ ਤੋਂ ਸਾਡੇ ਕਾਂਗਰਸ ਦੇ ਸੀਨੀਅਰ ਆਗੂ ਔਰ ਇਹਨਾਂ ਦੇ ਮਦਰ ਜਿਹੜੇ ਨੇ ਇਸ ਪੰਚਾਇਤ ਦੇ ਸਰਪੰਚ ਵੀ ਨੇ, ਔਰ ਅੱਜ ਅਸੀਂ ਇੱਥੇ ਪਹੁੰਚੇ ਹਾਂ। ਮੈਨੂੰ ਇਹਨਾਂ ਦਾ ਫੋਨ ਆਇਆ ਸੀਗਾ ਰਾਤੀ ਕਿ ਇੱਥੇ ਇੱਥੇ ਇੱਕ ਮੈਰਿਜ ਹਾਲ ਬਣਾਇਆ ਜਾ ਰਿਹਾ ਸੀਗਾ, ਜਿਨ੍ਹਾਂ ਦੀ ਗ੍ਰਾਂਟ ਲਾਲਚੰਦ ਕਟਾਰੂਚੱਕ ਜੀ ਨੇ ਪੰਜਾਹ ਲੱਖ ਦੇ ਕਰੀਬ ਇੱਥੇ ਅਨਾਉਂਸ ਕੀਤੀ ਸੀ, ਔਰ ਇਹ ਕਹਿ ਰਹੇ ਨੇ ਕਿ ਉਹ ਵੀ ਕਹਿ ਕੇ ਗਏ ਸੀਗੇ ਕਿ ਪੰਜਾਹ ਲੱਖ ਹੋਰ ਦਿਆਂਗੇ। ਲੇਕਿਨ ਤੁਸੀਂ ਪਿੱਛੇ ਹਾਲਾਤ ਦੇਖ ਸਕਦੇ ਹੋ ਕਿ ਇੱਥੇ ਇਹਨਾਂ ਦਾ ਰੋਸ਼ ਹੈਗਾ ਕਿ ਜੋ ਇਹਨਾਂ ਨੇ ਮਟੀਰੀਅਲ ਯੂਜ਼ ਕੀਤਾ, ਕੰਟਰੈਕਟਰ ਵੱਲੋਂ ਜੋ ਮਟੀਰੀਅਲ ਯੂਜ਼ ਕੀਤਾ ਗਿਆ, ਤੁਸੀਂ ਬੀਮ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਹਵਾ ਦੇ ਨਾਲ ਹੀ ਉਖੜ ਗਈ ਔਰ ਹੱਥ 'ਚ ਅਸੀਂ ਮਟੀਰੀਅਲ ਪਕੜ ਕੇ ਦੇਖਿਆ, ਉਹ ਹੱਥ ਨਾਲ ਹੀ ਚੂਰ ਚੂਰ ਹੋ ਰਿਹਾ। ਔਰ ਇਹ ਕਹਿ ਰਹੇ ਨੇ, ਇਹਨਾਂ ਦਾ ਇਲਜ਼ਾਮ ਹੈ ਕਿ ਇਹ ਮਟੀਰੀਅਲ ਜਿੰਨਾ ਵੀ ਇੱਥੇ ਯੂਟੀਲਾਈਜ਼ ਕੀਤਾ ਗਿਆ, ਇਹ ਸਾਰਾ ਦਾ ਸਾਰਾ ਇੱਥੋਂ ਹੀ ਪੁੱਟ ਕੇ ਜਿਹੜਾ ਹੈਗਾ ਰੇਤਾ ਜਿਹੜਾ ਹੈਗਾ, ਜਿਹ 'ਚ ਜਾਨ ਹੀ ਨਹੀਂ ਹੈਗੀ, ਉਹ ਇੱਥੇ ਯੂਜ਼ ਕੀਤਾ ਗਿਆ। ਦੋਨੋਂ ਦੀਵਾਰਾਂ ਟੁੱਟ ਗਈਆਂ, ਇੱਧਰ ਵਾਲੀਆਂ ਵੀ ਤੇ ਉੱਧਰ ਵਾਲੀਆਂ ਵੀ। ਔਰ ਮੈਂ ਕਹਿਣਾ ਚਾਹਾਂਗੀ ਕਿ ਅਗਰ ਕੱਲ੍ਹ ਨੂੰ ਭਗਵਾਨ ਨਾ ਕਰੇ ਜੇ ਹਾਲ ਬਣ ਜਾਂਦਾ, ਬਣਨ ਤੋਂ ਬਾਅਦ ਕੋਈ ਇਸ ਤਰ੍ਹਾਂ ਦੀ ਘਟਨਾ ਘਟ ਜਾਂਦੀ ਜਿਹਦੇ ਵਿੱਚ ਮਾੜਾ ਮਟੀਰੀਅਲ ਲੱਗਣ ਕਰਕੇ ਅੱਜ ਇੱਥੇ ਇਹ ਹਾਲਾਤ ਬਣ ਗਏ ਕਿ ਇਹਦੇ ਪੈਲਸ ਦੀਆਂ ਦੀਵਾਰਾਂ ਹੀ ਟੁੱਟ ਜਾਣ, ਬੜੀ ਹੈਰਾਨਗੀ ਦੀ ਗੱਲ ਹੈ। ਅਤੇ ਇਸ ਬਾਰੇ ਕੌਣ ਸੁਣੇਗਾ? ਇਹਦਾ ਮਤਲਬ ਇੱਥੇ ਕੰਟਰੈਕਟਰ ਨੇ ਇੱਥੇ ਕੁਛ ਮਟੀਰੀਅਲ ਦੇ ਵਿੱਚ ਕੋਈ ਪਾਰਸ਼ੈਲਿਟੀ ਕੀਤੀ ਹੈ। ਅਤੇ ਕਿਆ ਲਾਲ ਚੰਦ ਕਟਾਰੂ ਚੱਕ ਜੀ ਜਾਂ ਉਹਨਾਂ ਦੇ ਬੰਦੇ ਇੱਥੇ ਆ ਕੇ ਚੈੱਕ ਨਹੀਂ ਕਰ ਰਹੇ ਕਿ ਹਾਂਜੀ ਇਸ ਕੰਮ ਦਾ ਕਿੰਨਾ ਵਿਕਾਸ ਹੋ ਰਿਹਾ? ਪੰਚਾਇਤ ਵਾਲਿਆਂ ਨੇ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ, ਉਹਨਾਂ ਦੀ ਇਨਵੋਲਵਮੈਂਟ ਨਹੀਂ ਹੋ ਰਹੀ। ਹੀਰਾ ਲਾਲ ਜੀ ਇੱਥੇ ਖੁਦ ਇੱਥੇ ਆ ਕੇ ਅੱਗੇ ਹੋ ਕੇ ਸਾਰੇ ਪਿੰਡਾਂ ਦੇ ਕੰਮ ਕਰਵਾਉਂਦੇ ਨੇ ਆਪਣੇ ਮਦਦ ਦੇ ਨਾਲ। ਜਦੋਂ ਇੱਥੇ ਪੁੱਛਣ ਵਾਸਤੇ ਆਉਂਦੇ ਸੀਗੇ ਤੇ ਉਹ ਪੁੱਛਦੇ ਸੀਗੇ ਉਹਨਾਂ ਨੂੰ ਕਿ ਹਾਂਜੀ ਦੱਸੋ ਕਿੰਨੀ ਇੱਥੇ ਚਿਨਾਈ ਕੀਤੀ ਹੈ, ਕਿਹੜਾ ਮਟੀਰੀਅਲ ਯੂਟੀਲਾਈਜ਼ ਹੋ ਰਿਹਾ, ਤੇ ਖਾਨਾ ਪੂਰਤੀ ਕਰਕੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਸੀ।
ਮੈਡਮ ਜੀ, ਮੈਂ
ਸੋ ਔਰ ਸਾਰੀਆਂ ਚੀਜ਼ਾਂ ਜੋ ਹੋ ਰਹੀਆਂ ਹੈਗੀਆਂ, ਉਹ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਮੰਦਭਾਗੀ ਚੀਜ਼ ਹੈ। ਅਸੀਂ ਇੱਕ ਬਹੁਤ ਵੱਡਾ ਜਿਹੜਾ ਇੱਥੇ ਹਾਦਸਾ ਹੋ ਸਕਦਾ ਸੀ, ਉਸ ਤੋਂ ਅਸੀਂ ਅਵੇਅਰ ਹੋ ਚੁੱਕੇ ਹਾਂ। ਇਸ ਚੀਜ਼ ਤੋਂ ਸਾਨੂੰ ਪਤਾ ਲੱਗ ਜਾਣਾ ਚਾਹੀਦਾ ਹੈ ਕਿ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਦੇ ਨਾਲ ਪਿੰਡਾਂ ਦੇ ਵਿੱਚ ਵਿਕਾਸ ਕਰਾ ਰਹੀ ਹੈ। ਇੰਨਾ ਫੰਡ ਅਨਾਊਂਸ ਕਰਨ ਦੇ ਬਾਵਜੂਦ ਵੀ ਇੱਥੇ ਅਗਰ ਪੈਸਾ ਨਾ ਲੱਗੇ ਔਰ ਸਟਾਕ ਦੇ ਵਿੱਚ ਪਾਰਸ਼ੈਲਿਟੀ ਕੀਤੀ ਜਾਏ, ਮੇਰੇ ਖਿਆਲ ਦੇ ਵਿੱਚ ਇਸ ਚੀਜ਼ ਦੀ ਇਨਕੁਆਇਰੀ ਹੋਣੀ ਚਾਹੀਦੀ। ਇਸ ਚੀਜ਼ ਬਾਰੇ ਮੈਂ ਰੰਧਾਵਾ ਸਾਹਿਬ ਨੂੰ ਵੀ ਦੱਸਣ ਵਾਸਤੇ ਜਾ ਰਹੀ ਹਾਂ। ਉਹਨਾਂ ਨੂੰ ਇਨਫੈਕਟ ਪਤਾ ਲੱਗ ਚੁੱਕਿਆ, ਰਾਤ ਦੀਆਂ ਫੋਟੋਗ੍ਰਾਫਸ ਅਸੀਂ ਭੇਜ ਚੁੱਕੇ ਹਾਂ। ਉਹ ਬਹੁਤ ਉਹਨਾਂ ਦਾ ਜਿਹੜਾ ਸੀਗਾ ਰੋਸ਼ ਕਰ ਰਹੇ ਸੀਗੇ ਕਿ ਇਹ ਕਿਸ ਤਰੀਕੇ ਦੇ ਨਾਲ ਇੱਥੇ ਮਟੀਰੀਅਲ ਯੂਟੀਲਾਈਜ਼ ਹੋ ਰਿਹਾ। ਸੋ that means ਅਸੀਂ ਚਾਹੁੰਦੇ ਹਾਂ ਕਿ ਇਸ ਚੀਜ਼ ਦੀ ਇਨਕੁਆਇਰੀ ਹੋਵੇ, ਇਨਕੁਆਇਰੀ ਤੋਂ ਪਤਾ ਲੱਗੇ ਕਿ ਇਸ ਇਸ ਚੀਜ਼ ਦੇ ਕੌਣ ਕੌਣ ਰਿਸਪੌਂਸਿਬਲ ਨੇ, ਜੋ ਇਹ ਇੱਕ ਹਾਦਸਾ ਹੋਣ ਤੋਂ ਪਹਿਲੇ ਹੀ ਅਸੀਂ ਅਵੇਅਰ ਹੋ ਗਏ ਹਾਂ। ਪਿੰਡ ਵਾਲਿਆਂ ਦੀ ਮੰਗ ਹੈ
ਹਾਂਜੀ, ਬੰਦ ਕਰਾਇਆ ਜਾਏ।
ਬੰਦ ਕਰਾਇਆ ਗਿਆ।
ਇਹ ਇਹ ਬੰਦ ਕਰਵਾਇਆ ਜਾਏਗਾ, ਇਹ ਕੰਮ ਨਹੀਂ ਹੋਏਗਾ, ਇਨਕੁਆਇਰੀ ਹੋਏਗੀ। ਔਰ ਜਦੋਂ ਤੱਕ ਅਗਰ ਇਹ ਮਟੀਰੀਅਲ ਨਹੀਂ ਚੰਗਾ ਲੱਗਿਆ, ਇਹ ਸਾਰਾ ਸਾਰਾ ਤੋੜ ਕੇ ਦੁਬਾਰਾ ਤੋਂ ਨਵਾਂ ਸਟਾਰਟ ਕਰਨਾ ਚਾਹੀਦਾ। ਸੋ ਮੇਰੇ ਖਿਆਲ ਦੇ ਵਿੱਚ ਇਹ ਕੰਮ ਸਾਨੂੰ ਦੇਖਣਾ ਚਾਹੀਦਾ ਔਰ ਅਸੀਂ ਇਨਕੁਆਇਰੀ ਵੀ ਰਿਟਨ ਦੇ ਵਿੱਚ ਡੀਸੀ ਸਾਹਿਬ ਨੂੰ ਹੋਵੇ, ਚਾਹੇ ਡਿਪਾਰਟਮੈਂਟ ਹੋਵੇ, ਅਸੀਂ।